ਵੀਰ ਜੀ, ਕੀ ਕਹਿਣਾ ਚਾਹੋਗੇ ਜੇਲ੍ਹ ਦੇ ਇਸ ਉਪਰਾਲੇ ਬਾਰੇ, ਜੋ ਅੰਦਰ ਬਿਠਾ ਕੇ ਡਿਊਟੀ ਵਿੱਚ ਜਿੱਥੇ ਕੈਦੀ ਦੀ ਮਨਾਹੀ ਹੁੰਦੀ ਹੈ ਕਿ ਉੱਥੇ ਰੱਖੜੀ ਬਣਵਾਈ ਜਾ ਰਹੀ ਹੈ?
ਹਾਂ ਜੀ, ਬਹੁਤ ਵਧੀਆ ਲੱਗਾ ਜੀ। ਪਰਿਵਾਰ ਨੂੰ ਮਿਲ ਕੇ ਸਾਰਿਆਂ ਨੂੰ ਬਹੁਤ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ ਜੋ ਭਰਾ ਦੇ ਰੱਖੜੀ ਬੰਨਣ ਵਾਸਤੇ ਆਏ ਹੋਗੇ ਇੱਥੇ ਤੇ ਜੇਲ੍ਹ ਦੇ ਪ੍ਰਸ਼- ਇਸ ਪ੍ਰਬੰਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਨਾਈਸ ਲੱਗਿਆ। ਸਾਰਾ ਹਵਾ ਵਗੈਰਾ ਦਾ ਪੂਰਾ ਵਧੀਆ ਅਰੇਂਜਮੈਂਟ ਕੀਤਾ ਗਿਆ ਤੇ ਬੈਠਣ ਦਾ ਬਹੁਤ ਵਧੀਆ ਅਰੇਂਜਮੈਂਟ ਆ, ਬਹੁਤ ਹੀ ਵਧੀਆ ਲੱਗਿਆ।
Jan Hetaishi, टीआरपी नहीं, भरोसा आपका।
ਰੱਖੜੀਆਂ ਦਾ ਤਿਉਹਾਰ ਹੈ ਜੋ ਪੂਰੇ ਦੇਸ਼ ਦੇ ਵਿੱਚ ਹੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਜੋ ਭੈਣਾਂ ਹਨ ਆਪਣੇ ਭਾਈਆਂ ਦੇ ਰੱਖੜੀਆਂ ਬੰਨ੍ਹਦੀਆਂ ਹਨ ਤੇ ਭਾਈ ਵੀ ਉਹਨੂੰ ਇਹ ਭਰੋਸਾ ਦਿਵਾਉਂਦਾ ਹੈ ਕਿ ਉਹ ਉਹਦੀ ਸਾਰੀ ਉਮਰ ਰੱਖਿਆ ਕਰੇਗਾ, ਉਸ ਦੁੱਖ ਸੁੱਖ ਸਹਾਈ ਹੋਵੇਗਾ। ਤੇ ਇੱਥੇ ਜੇਕਰ ਗੱਲ ਕੀਤੀ ਜਾਵੇ ਜੋ ਸੰਗਰੂਰ ਸ਼ਹਿਰ ਦੇ ਜੇਲ੍ਹ ਦੇ ਵਿੱਚ, ਜ਼ਿਲ੍ਹਾ ਜੇਲ੍ਹ ਦੇ ਵਿੱਚ ਜੋ ਕੈਦੀ ਬੰਦ ਹਨ, ਉਹਨਾਂ ਦੇ ਲਈ ਵੀ ਪ੍ਰਸ਼ਾਸਨ ਵੱਲੋਂ ਇੱਥੇ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਕਿ ਅੰਦਰ ਡਿਊਟੀ ਵਿੱਚ ਬਿਠਾ ਕੇ ਜੋ ਭੈਣਾਂ ਹਨ ਉਹਨਾਂ ਉਹ ਆਪਣੇ ਭਾਈਆਂ ਦੇ ਰੱਖੜੀ ਬੰਨ੍ਹ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜੋ ਇੱਕ ਭੈਣ ਹੈ ਉਹ ਰੱਖੜੀ ਬੰਨ੍ਹ ਰਹੀ ਆਪਣੇ ਵੀਰ ਦੇ, ਉਹ ਕਿਤੇ ਨਾ ਕਿਤੇ ਭਾਵੁਕ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਉਸ ਦੀ ਅੱਖਾਂ ਵਿੱਚ ਹੰਝੂ ਹਨ, ਕਿਉਂਕਿ ਕਿਸੇ ਨਾ ਕਿਸੇ ਗਲਤੀ ਦੇ ਕਾਰਨ ਜੋ ਅ, ਇਨਸਾਨ ਜਦੋਂ ਗ- ਗੁੱਸੇ ਵਿੱਚ ਆ ਕੇ ਗਲਤੀ ਕਰ ਲੈਂਦਾ ਹੈ ਤਾਂ ਉਸ ਨੂੰ ਜਦੋਂ ਜੇਲ੍ਹ ਹੋ ਜਾਂਦੀ ਹੈ ਤਾਂ ਉਹ ਜੇਲ੍ਹ ਦਾ ਖਮਿਆਜ਼ਾ ਉਹ ਇਕੱਲਾ ਨਹੀਂ, ਉਸ ਦੇ ਘਰਦਿਆਂ ਤੱਕ ਨੂੰ ਭੁਗਤਣਾ ਪੈਂਦਾ। ਛੋਟੇ ਛੋਟੇ ਬੱਚੇ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਆਪਣੀਆਂ ਜੋ ਰੱਖੜੀਆਂ ਬੰਨ੍ਹਣ ਆਪਣੇ ਰਿਸ਼ਤੇਦਾਰਾਂ ਦੇ ਨਾਲ ਆਏ ਹੋਏ ਹਨ। ਤੁਸੀਂ ਤਸਵੀਰਾਂ ਵਿੱਚ ਵੇਖਿਆ ਕਿ ਕਿਸ ਤਰ੍ਹਾਂ ਭੈਣਾਂ ਭਾਵੁਕ ਹੋਈਆਂ, ਛੋਟੇ ਛੋਟੇ ਬੱਚੇ ਇੱਥੇ ਆਪਣੇ ਮਾਵਾਂ ਦੇ ਨਾਲ ਆਪਣੇ ਮਾਮਿਆਂ ਦੇ ਰੱਖੜੀਆਂ ਬੰਨ੍ਹਣ ਵਾਸਤੇ ਆਏ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਕੀ ਨਾਮ ਵੀਰੇ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇਲ੍ਹ ਦੇ ਇਸ ਉਪਰਾਲੇ ਨੂੰ ਕਿ ਡਿਊਟੀ ਵਿੱਚ ਬਿਠਾ ਕੇ ਜਿੱਥੇ ਕਿ ਅ, ਮਨਾਹੀ ਹੁੰਦੀ ਹੈ ਕੈਦੀਆਂ ਦੀ, ਉੱਥੇ ਰੱਖੜੀ ਬਣਵਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਸ ਸਰ, ਤੁਹਾਨੂੰ ਪਤਾ ਹੀ ਹੈ ਜੀ, ਦੁੱਖ ਹੀ ਹੈ ਜੀ, ਬਹੁਤ ਬਹੁਤ ਦੁੱਖ ਹੈ ਜੀ ਵੈਸੇ ਜੀ, ਬਹੁਤ ਜ਼ਿਆਦਾ ਜੀ।
ਦੁੱਖ ਹੈ ਵੀਰ ਨੂੰ ਕਿ ਕਿਉਂਕਿ ਘਰੇ ਰੱਖੜੀ ਨਹੀਂ ਬਣਵਾ ਸਕਿਆ। ਵੀਰ ਜੀ, ਕੀ ਨਾਮ ਆਪਣਾ?
ਰਾਜੂ ਜੀ।
ਰਾਜੂ ਜੀ, ਕਿਸ ਤਰ੍ਹਾਂ ਦੇਖੋ ਜੇਲ੍ਹ ਦੇ ਇਸ ਉਪਰਾਲੇ ਨੂੰ ਜੋ ਡਿਊਟੀ ਵਿੱਚ ਬਿਠਾ ਕੇ ਜਿੱਥੇ ਕੈਦੀਆਂ ਦੀ ਮਨਾਹੀ ਹੁੰਦੀ ਹੈ ਕਿ ਉੱਥੇ ਬਿਠਾ ਕੇ ਰੱਖੜੀ ਬਣਵਾਈ ਜਾ ਰਹੀ ਹੈ ਭੈਣਾਂ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਕਿਉਂ ਜੀ, ਸੁਪਰਡੈਂਟ ਸਾਹਿਬ ਨੂੰ ਇਹੀ ਆ ਵੀ ਬਹੁਤ ਵਧੀਆ ਲੱਗ ਰਿਹਾ ਜੋ ਇਹ ਉਪਰਾਲਾ ਕਰਾਇਆ ਜੀ। ਠੀਕ ਆ, ਪਹਿਲਾਂ ਪਹਿਲਾਂ ਵੀ ਇਹ ਸੁਵਿਧਾ ਦੀ ਐਕਟੀ ਬਹੁਤ ਵਧੀਆ ਕਰਾਇਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਲੱਗਦਾ ਸੀ ਕਿ ਇਸ ਤਰ੍ਹਾਂ ਬਹਿ ਕੇ ਰੱਖੜੀ ਘਰ ਵਾਂਗੂ ਬੰਨ ਬੰਨੀ ਜਾਵੇਗੀ?
ਨਹੀਂ ਲੱਗਦਾ, ਐਤਕੀਂ ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਵੀ ਅਸੀਂ ਬਣਾਈ ਆ, ਐਤਕੀਂ ਬਹੁਤ ਵਧੀਆ ਲੱਗ ਰਿਹਾ ਜੀ। ਸੁਪਰਡੈਂਟ ਸਾਹਿਬ ਨੂੰ ਆਪਣੇ ਬਹੁਤ ਦਿਲੋਂ ਧੰਨਵਾਦ ਹੈ ਜੀ।
ਅਹ ਕਾਫੀ ਟਾਈਮ ਵੀ ਦਿੱਤਾ ਜਾ ਰਿਹਾ ਹੈ ਤਾਂ ਕਿ ਪਰਿਵਾਰ ਜੋ ਗੱਲਾਂ ਬਾਤਾਂ ਵੀ ਕਰ ਸਕੇ, ਬੱਚੇ ਵੀ ਨਾਲ ਆਏ ਨੇ।
ਹਾਂਜੀ ਹਾਂ, ਬਹੁਤ ਵਧੀਆ ਲੱਗ ਰਿਹਾ।
ਜੀ, ਇੱਕ ਵਾਰ ਤੁਹਾਨੂੰ ਤਸਵੀਰਾਂ ਫੇਰ ਦਿਖਾਵਾਂ ਕਿ ਬੱਚੀ ਹੈ ਜੋ ਰੱਖੜੀ ਬੰਨ੍ਹਣ ਆਈ ਹੈ ਆਪਣੇ ਭਾਈ ਦੇ, ਉਹ ਕਿਤੇ ਨਾ ਕਿਤੇ ਅੱਖਾਂ ਵਿੱਚ ਹੰਝੂ ਹਨ ਉਹਨਾਂ ਦੇ। ਅਹ ਵੀਰੇ, ਕੀ ਨਾਮ ਆਪਣਾ?
ਸਰਜੀਤ ਸਿੰਘ ਜੀ।
ਹਰੀਸ਼ ਸਿੰਘ ਜੀ, ਜੇਲ੍ਹ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿੱਥੇ ਕੈਦੀ ਦੀ ਮਨਾਹੀ ਹੁੰਦੀ ਹੈ ਉੱਥੇ ਬਿਠਾ ਕੇ ਕਾਫੀ ਟਾਈਮ ਦੇ ਕੇ ਰੱਖੜੀ ਬਣਵਾਈ ਜਾ ਰਹੀ ਹੈ ਭੈਣਾਂ ਤੋਂ, ਕੀ ਕਹਿਣਾ ਚਾਹੋਗੇ ਜੇਲ੍ਹ ਪ੍ਰਸ਼ਾਸਨ ਬਾਰੇ?
ਕਾਫੀ ਟਾਈਮ ਬਣਾ ਕੇ ਰੱਖੜੀ ਬਣਾਈ ਹੈ ਜੀ। ਹਾਂਜੀ।
ਫਿਰ ਮਨ 'ਚ ਹੈ ਖੁਸ਼ੀ ਕਿ ਅੱਜ ਭੈਣਾਂ ਰੱਖੜੀ ਬੰਨ੍ਹਣ ਵਾਸਤੇ ਆਈਆਂ?
ਇੰਨਾ ਤਾਂ ਮੈਨੂੰ ਸਰ ਜੀ ਪਤਾ ਨਹੀਂ ਹੈਗਾ ਜੀ।
ਨਹੀਂ, ਮਨ 'ਚ ਖੁਸ਼ੀ ਤਾਂ ਹੋਊਗੀ ਨਾ?
ਹਾਂਜੀ, ਖੁਸ਼ੀ ਹੈਗੀ ਆ ਜੀ, ਹਾਂ।
ਜੀ, ਭੈਣਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ ਕਿ ਅੱਜ ਤੁਸੀਂ ਰੱਖੜੀ ਬੰਨ੍ਹਣਾ ਆਪਣੇ ਭਾਈ ਦੇ, ਜੇਲ੍ਹ ਪ੍ਰਸ਼ਾਸਨ ਅੰਦਰ ਬਿਠਾ ਕੇ ਰੱਖੜੀ ਬਣਵਾ ਰਿਹਾ, ਮਨ 'ਚ ਕਿੰਨੀ ਖੁਸ਼ੀ?
ਖੁਸ਼ੀ।
ਤੇ ਦੁਆ ਕਰੋਗੇ ਕਿ ਛੇਤੀ ਬਾਹਰ ਆਵੇ ਤੇ ਰੱਖੜੀ ਬਾਹਰ ਬੰਨੇ ਆਪਾਂ?
ਹਾਂਜੀ, ਦੁਆ ਤਾਂ ਕਰਨੀ ਆ ਜੀ, ਕੌਣ ਚਾਹੁੰਦਾ ਹੁੰਦਾ ਵੀ ਜੇਲ੍ਹ 'ਚ ਰਹਿਣਾ।
ਲੱਗਦਾ ਹੈ ਕਿ ਕਿਤੇ ਨਾ ਕਿਤੇ ਜਦੋਂ ਬੰਦਾ ਗੁੱਸੇ ਦੀ ਗਲਤੀ ਕਰ ਲੈਂਦਾ ਤਾਂ ਉਹਦਾ ਖਮਿਆਜ਼ਾ ਪੂਰੇ ਪਰਿਵਾਰ ਨੂੰ ਭੁਗਤਣਾ ਪੈਂਦਾ ਹੈ।
ਹਾਂਜੀ, ਗਲਤੀ ਤਾਂ ਨਹੀਂ ਕੀਤੀ ਜੀ, ਇਹ ਤਾਂ ਹੀ ਅਣਜਾਣੇ ਸੀ ਬਸ।
ਗਲਤੀ ਵੀ ਨਹੀਂ ਸਰ ਜੀ ਮੈਂ ਤਾਂ ਕਰੀ ਹੈਗੀ, ਮੈਂ ਤਾਂ ਮੈਂ ਤਾਂ ਝੂਠਾ ਫਸਾਇਆ ਹੋਇਆ ਜੀ, ਮੈਂ ਤਾਂ ਕੋਈ ਗਲਤੀ ਵੀ ਨਹੀਂ ਕਰੀ ਹੈਗੀ।
ਜੀ ਬਿਲਕੁਲ, ਭੈਣਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਦੁੱਖ ਵੀ ਹੈ ਕਿ ਉਹਨਾਂ ਨੂੰ ਰੱਖੜੀ ਬੰਨ੍ਹਣ ਵਾਸਤੇ ਅੰਦਰ ਆਉਣਾ ਪੈ ਰਿਹਾ ਹੈ। ਅਹ ਹੋਰ ਵੀ ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਆਪਣਾ?
ਮਹਿਬੂਬ ਖਾਨ ਸਰ।
ਅਹ ਵੀਰ ਜੀ, ਕੀ ਕਹਿਣਾ ਚਾਹੋਗੇ ਜੇਲ੍ਹ ਦੇ ਇਸ ਉਪਰਾਲੇ ਬਾਰੇ ਜੋ ਅੰਦਰ ਬਿਠਾ ਕੇ ਡਿਊਟੀ ਵਿੱਚ ਜਿੱਥੇ ਕੈਦੀ ਦੀ ਮਨਾਹੀ ਹੁੰਦੀ ਹੈ ਕਿ ਉੱਥੇ ਰੱਖੜੀ ਬਣਵਾਈ ਜਾ ਰਹੀ ਹੈ?
ਹਾਂ ਜੀ, ਬਹੁਤ ਵਧੀਆ ਲੱਗਾ ਜੀ, ਪਰਿਵਾਰ ਨੂੰ ਮਿਲ ਕੇ ਸਾਰਿਆਂ ਨੂੰ ਬਹੁਤ ਵਧੀਆ ਲੱਗਾ। ਠੀਕ ਠਾਕ।
ਘਰ ਵਰਗਾ ਮਹਿਸੂਸ ਹੋ ਰਿਹਾ ਜਦੋਂ ਰੱਖੜੀ ਬੰਨ੍ਹ?
ਹਾਂਜੀ ਹਾਂਜੀ ਹਾਂਜੀ, ਘਰ ਵਰਗਾ ਮਹਿਸੂਸ ਹੋ ਰਿਹਾ ਜੀ, ਸਾਰਾ ਪਰਿਵਾਰ ਬੈਠਾ ਜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਤਾਂ ਮਨ 'ਚ ਐਂ ਹੁੰਦਾ ਹੋਊਗਾ ਵੀ ਯਾਰ ਵੀ ਮੇਰੇ ਸਜ਼ਾ ਛੇਤੀ ਪੂਰੀ ਹੋਈ, ਸੁਧਰ ਕੇ ਘਰੇ ਜਾਵਾਂ ਤੇ ਮੁੜ ਕੇ ਕੋਈ ਗਲਤੀ ਨਾ ਕਰੀਏ।
ਹਾਂ ਜੀ ਹਾਂ, ਪਹਿਲੀ ਤੇ ਆਖਰੀ ਗਲਤੀ ਹੈ ਜੀ ਬਸ ਇਹ, ਇਸ ਤੋਂ ਬਾਅਦ ਆਪਾਂ ਸੁਧਰਨ ਦਾ ਮੌਕਾ ਦੇਵਾਂਗੇ ਜੀ। ਹਾਂ।
ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵੀ। ਕੀ ਨਾਮ ਹੈ ਆਪਣਾ?
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਕੌਸਰ ਬੇਗਮ।
ਰੱਖੜੀ ਬੰਨ੍ਹਣਾ ਵਾਸਤੇ ਬੰਨ੍ਹਣ ਵਾਸਤੇ ਆਏ ਹੋ। ਕੀ ਨਾਮ ਹੈ ਤੁਹਾਡਾ?
ਬੇਟਾ ਬੇਟਾ।
ਬੇਟਾ ਲੱਗਦਾ। ਹਾਂ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਸਰ ਸੋਵੀਆ।
ਕੀ ਕਹਿਣਾ ਚਾਹੋਗੇ ਜੋ ਭਰਾ ਦੇ ਰੱਖੜੀ ਬੰਨ੍ਹਣ ਵਾਸਤੇ ਆਏ ਹੋਗੇ ਇੱਥੇ ਤੇ ਜੇਲ੍ਹ ਦੇ ਪ੍ਰਸ਼- ਇਸ ਪ੍ਰਬੰਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਨਾਈਸ ਲੱਗਿਆ। ਸਾਰਾ ਹਵਾ ਵਗੈਰਾ ਦਾ ਪੂਰਾ ਵਧੀਆ ਅਰੇਂਜਮੈਂਟ ਕੀਤਾ ਗਿਆ ਤੇ ਬੈਠਣ ਦਾ ਬਹੁਤ ਵਧੀਆ ਅਰੇਂਜਮੈਂਟ ਆ, ਬਹੁਤ ਹੀ ਵਧੀਆ ਲੱਗਿਆ। ਬਹੁਤ ਹੀ ਸ਼ੁਕਰਗੁਜ਼ਾਰ ਹਾਂ ਅਸੀਂ ਜੇਲ੍ਹ ਵਾਲਿਆਂ ਦੇ ਤੇ ਗਵਰਨਮੈਂਟ ਦੇ, ਜਿਨ੍ਹਾਂ ਨੇ ਵਧੀਆ ਮੌਕਾ ਦਿੱਤਾ।
ਅਹ ਬਾਹਰ ਜਿਹੜੇ ਤੁਹਾਨੂੰ ਬਿਠਾਇਆ ਗਿਆ ਜਿੱਥੇ ਤੁਸੀਂ ਹੁਣ ਤੁਸੀਂ ਤੁਹਾਡੇ ਤੋਂ ਬਾਅਦ ਦੂਜੇ ਜਣਾ ਵੀ ਆਣਾਗਾ ਮੁਲਾਕਾਤ ਵਾਸਤੇ, ਰੱਖੜੀ ਬੰਨ੍ਹਣ ਵਾਸਤੇ ਆਣਗੇ, ਬਾਹਰ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ?
ਸਰ, ਬਹੁਤ ਹੀ ਨਾਈਸ ਆ, ਬਹੁਤ ਹੀ ਵਧੀਆ ਪ੍ਰਬੰਧ ਆ, ਬੈਠਣ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ, ਪਾਣੀ ਵਗੈਰਾ ਦਾ ਬਹੁਤ ਵਧੀਆ ਅਰੇਂਜਮੈਂਟ।
ਪੂਰਾ ਇੰਤਜ਼ਾਮ ਕਰਿਆ ਹੋਇਆ ਜੀ, ਪੂਰਾ ਵਧੀਆ ਕਰਿਆ ਹੋਇਆ, ਘਰ ਵਾਂਗੂ ਹੀ ਆ। ਹਾਂ।
ਜੀ ਬਿਲਕੁਲ, ਤੁਸੀਂ ਦੇਖਿਆਗਾ ਕਿ ਇਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਜੇਲ੍ਹ ਪ੍ਰਸ਼ਾਸਨ ਵੱਲੋਂ ਅੰਦਰ ਇੰਤਜ਼ਾਮ ਕੀਤੇ ਗਏ। ਤੁਹਾਨੂੰ ਇੱਕ ਵਾਰ ਤਸਵੀਰਾਂ ਫੇਰ ਵਿਖਾਵਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਮੁਲਾਕਾਤ ਕਰਵਾ ਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਇਹਨਾਂ ਨੂੰ ਭੇਜਿਆ ਜਾ ਰਿਹਾ ਹੈ ਤੇ ਤਾਂ ਕਿ ਜੋ ਦੂਜੇ ਬਾਹਰ ਆਪਣੇ ਭਾਈਆਂ ਦੇ ਰੱਖੜੀ ਬੰਨ੍ਹਣ ਵਾਸਤੇ ਆਏ ਹੋਏ ਹਨ ਉਹ ਵੀ ਆ ਕੇ ਰੱਖੜੀ ਬੰਨ੍ਹ ਸਕਣ। ਤਾਂ ਮਨ ਦੇ ਵਿੱਚ ਇੱਕ ਤੁਸੀਂ ਦੇਖ ਸਕਦੇ ਹੋ ਕਿ ਮਨ ਦੇ ਵਿੱਚ ਇਹ ਹੈ ਉਹ ਭੈਣ ਹੈ ਜੋ ਤੁਸੀਂ ਦੇਖਿਓ ਕਿ ਬਹੁਤ ਬਹੁਤ ਜ਼ਿਆਦਾ ਭਾਵੁਕ ਹੋਈ ਹੋਈ ਹੈ ਤੇ ਉਹਦੇ ਵੱਲੋਂ ਰੋਇਆ ਵੀ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਆਪਣਾ ਦੁੱਖ ਜ਼ਾਹਰ ਕੀਤਾ ਕਿ ਅੱਗੇ ਤੋਂ ਗਲਤੀ ਨਹੀਂ ਕੀਤੀ ਜਾਵੇਗੀ। ਹੁਣ ਗੱਲਬਾਤ ਕਰਾਂਗੇ ਸੁਪਰਡੈਂਟ ਸਾਹਿਬ ਦੇ ਨਾਲ, ਜਿਨ੍ਹਾਂ ਨੇ ਕਿ ਇੰਨੇ ਵਧੀਆ ਪੁਖਤਾ ਇੰਤਜ਼ਾਮ ਉਹਨਾਂ ਵੱਲੋਂ ਇੱਥੇ ਕਰਵਾਏ ਗਏ।
ਕਿ ਅਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਜੇਲ੍ਹ ਦੇ ਵਿੱਚ ਰੱਖੜੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਸੁਪਰਡੈਂਟ ਸਾਹਿਬ ਦੀ ਅਗਵਾਈ ਦੇ ਹੇਠ।
ਅੱਜ ਹੀ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਕੀ ਕਹਿਣਾ ਚਾਹੋਗੇ ਕਿ ਤੁਹਾਡੀ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਬਾਹਰ ਵੀ ਅਸੀਂ ਦੇਖਿਆ ਕਿ ਕਾਫੀ ਵਧੀਆ ਪ੍ਰਬੰਧ ਸੀਗੇ ਤੇ ਭੈਣਾਂ ਆਪਣੇ ਭਾਈਆਂ ਦੇ ਰੱਖੜੀਆਂ ਬੰਨ੍ਹਣ ਵਾਸਤੇ ਆ ਰਹੀਆਂ ਨੇ, ਜਿੱਥੇ ਡਿਊਟੀ ਵਿੱਚ ਕੈਦੀ ਦੀ ਮਨਾਹੀ ਹੁੰਦੀ ਹੈ, ਉੱਥੇ ਤੁਹਾਡੇ ਵੱਲੋਂ ਬਿਠਾ ਕੇ ਰੱਖੜੀ ਬਣਵਾਈ ਜਾ ਰਹੀ।
ਅੱਜ ਪੰਜਾਬ ਸਰਕਾਰ ਮਾਨਯੋਗ ਮੰਤਰੀ ਸ਼੍ਰੀ ਲਾਲਜੀਤ ਸਿੰਘ ਜੀ ਭੁੱਲਰ ਜੀ ਵੱਲੋਂ ਅਤੇ ਮਾਨਯੋਗ ਡੀਜੀਪੀ ਜੇਲ੍ਹਾਂ ਜੀ ਵੱਲੋਂ ਦਿੱਤੇ ਗਏ ਆਦੇਸ਼ਾਂ ਦੇ ਅਨੁਸਾਰ ਜੇਲ੍ਹ ਅੰਦਰ ਰੱਖੜੀ ਦਾ ਪਾਵਨ ਤਿਉਹਾਰ ਮਨਾਇਆ ਜਾ ਰਿਹਾ, ਜਿਸ ਦੇ ਤਹਿਤ ਹੀ ਤੁਸੀਂ ਸਾਰੇ ਅਰੇਂਜਮੈਂਟ ਦੇਖ ਰਹੇ ਹੋ। ਸੁਰੱਖਿਆ ਦੇ ਅਰੇਂਜਮੈਂਟ ਪੂਰੇ ਕੀਤੇ ਹੋਏ ਨੇ ਤੇ ਜੋ ਭੈਣਾਂ ਰੱਖੜੀ ਬੰਨ੍ਹਣ ਆ ਰਹੀਆਂ, ਉਹਨਾਂ ਲਈ ਅਸੀਂ ਸਪੈਸ਼ਲ ਸਿਟਿੰਗ ਅਰੇਂਜਮੈਂਟ ਸਟੂਡੀਓ ਵਿੱਚ ਕੀਤੇ ਹੋਏ।
ਅਹ ਸਰ, ਫਿਰ ਕਿਹੋ ਜਿਹੇ ਇੱਥੇ ਇੰਤਜ਼ਾਮ ਰਹਿੰਦੇ ਨੇ ਕਿ ਕੋਈ ਇੱਕ ਵਾਰ ਜਦੋਂ ਬੰਦਾ ਗਲਤੀ ਕਰ ਲੈਂਦਾ, ਸਾਰੀ ਉਮਰ ਪਛਤਾਉਂਦਾ, ਪਿੱਛੋਂ ਪਰਿਵਾਰ ਵੀ ਪਰਿਵਾਰ ਵੀ ਭੁਗਤਦਾ ਗਾ, ਤਾਂ ਉਹਨਾਂ ਨੂੰ ਸੁਧਾਰਨ ਦੇ ਲਈ ਕਿਹੋ ਜਿਹੇ ਉਪਰਾਲੇ ਕੀਤੇ ਜਾਂਦੇ?
ਮਾਨਯੋਗ ਏਡੀਜੀਪੀ ਜੇਲ੍ਹਾਂ ਵੱਲੋਂ ਉਹਨਾਂ ਦੇ ਸੁਧਾਰਨ ਲਈ ਕਾਫੀ ਉਪਰਾਲੇ ਕੀਤੇ ਜਾ ਰਹੇ, ਜਿੱਦਾਂ ਕਿ ਹੁਣ ਅਸੀਂ ਜੇਲ੍ਹਾਂ ਅੰਦਰ ਸਕਿੱਲ ਡਿਵੈਲਪਮੈਂਟ ਦੇ ਪ੍ਰੋਗਰਾਮ ਲੈ ਰਹੇ ਹਾਂ, ਐਜੂਕੇਸ਼ਨ ਪ੍ਰੋਗਰਾਮ ਚੱਲ ਰਹੇ ਨੇ ਸਾਡੇ, ਉਹਨਾਂ ਲਈ ਸਪੋਰਟਸ ਐਕਟੀਵਿਟੀਜ਼ ਨੇ ਤੇ ਹੋਰ ਵੀ ਯੋਗਾ ਦੀਆਂ ਜਾਂ ਹੋਰ ਐਕਟੀਵਿਟੀਜ਼ ਕਰਾਉਂਦੇ ਰਹਿੰਦੇ ਆ। ਜਿਹੜੀ ਲਾਇਬ੍ਰੇਰੀ ਜੇਲ੍ਹ ਦੇ ਵਿੱਚ ਬਣਾਈ ਗਈ ਆ, ਕੱਲ੍ਹ ਹੀ ਡੀਜੀ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਵੀ ਜੇਲ੍ਹਾਂ ਅੰਦਰ ਕੰਪਿਊਟਰ ਲੈਬ ਵੀ ਬਣਾਈਆਂ ਜਾਣ ਜੀ।
ਸਰ, ਕਿੰਨਾ ਸਮਾਂ ਰਹੇਗਾ ਅੱਜ ਰੱਖੜੀ ਬੰਨ੍ਹਣ ਦਾ ਅਹ ਜ਼ਿਲ੍ਹੇ ਅਹ ਜ਼ਿਲ੍ਹਾ ਸੰਗਰੂਰ ਜੇਲ੍ਹ 'ਚ?
ਅਸੀਂ ਨੌ ਤੋਂ ਪੰਜ ਦੇ ਤੱਕ ਦੇ ਵਿੱਚ ਰੱਖੜੀ ਬਣਾਉਣਾ ਦਫ਼ਤਰੀ ਸਮੇਂ ਵਿੱਚ।
ਜੀ ਬਿਲਕੁਲ, ਇਹ ਸਨ ਸਾਡਾ ਸੁਪਰਡੈਂਟ ਸਾਹਿਬ, ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਤੇ ਇਹਨਾਂ ਦੇ ਸੀਨੀਅਰ ਅਫਸਰਾਂ ਵੱਲੋਂ ਹਦਾਇਤ ਸੀ ਕਿ ਡਿਊਟੀ ਦੇ ਵਿੱਚ ਬਿਠਾ ਕੇ ਰੱਖੜੀਆਂ ਬਣਾਈਆਂ ਜਾਣ ਤੇ ਸਭ ਨੂੰ ਪੰਜ ਸੱਤ ਮਿੰਟ ਦਾ ਜੋ ਹੈ ਸਮਾਂ ਦਿੱਤਾ ਜਾ ਰਿਹਾ ਤੇ ਭੈਣਾਂ ਆਪਣੇ ਭਾਈਆਂ ਦੇ ਰੱਖੜੀਆਂ ਬੰਨ੍ਹ ਰਹੀਆਂ ਹਨ ਤੇ ਜੇਲ੍ਹ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਬਹੁਤ ਵਧੀਆ ਇੱਥੇ ਪ੍ਰਬੰਧ ਹੈ ਤੇ ਜੋ ਰੱਖੜੀਆਂ ਬੰਨ੍ਹਣ ਵਾਸਤੇ ਭੈਣਾਂ ਆਈਆਂ ਹਨ ਤੇ ਉਹ ਵੀ ਜ਼ਿਲ੍ਹਾ ਜੇਲ੍ਹ ਸੰਗਰੂਰ ਦਾ ਪ੍ਰਸ਼ਾਸਨ ਹੈ ਜੋ ਉਸ ਦੀ ਤਾਰੀਫ ਕਰ ਰਿਹਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.